ਇਹਨੇ ਵੀ ਸਲੇ ਹੁਣੇ ਅੱਗ ਲੱਗਣਾ ਸੀ। ਤੂੰ ਲੱਗਦਾ ਮਿਰਜ਼ੇ ਵਾਂਗ ਧੋਖਾ ਦਵੇਂਗੀ। ਇੱਕ ਦਿਨ ਤੈਨੇ ਧੋਖਾ ਦੇਤਾ ਨਾ, ਮਰਵਾਵੇਂਗੀ ਨਾ ਕਦੇ ਨਾ ਕਦੇ ਤੂੰ। ਲੈ ਵੀ ਰਾਣੀ ਆਪਣੀ ਹੋ ਗਈ ਤਿਆਰ, ਹੁਣ ਚੱਲਦੇ ਆ ਨਿਬੇੜ ਕੇ ਕੰਮ, ਫਿਰ ਘਰੇ ਚੱਲਦੇ ਆ, ਬਹੂ ਨਾਲ ਪੰਗਾ ਲੈਂਦੇ ਆ। ਤੇ ਅੱਛਾ ਬੜਾ ਜਵਾਕ ਜਿਹਾ ਬੋਲ ਪਿਆ ਇਹ। ਇਹਦਾ ਸਲੀ ਬਿਮਾਰੀ ਦਾ ਫੋਨ ਆ ਗਿਆ, ਪਾਪੇ ਦਾ ਫੋਨ ਆ ਗਿਆ। ਇਹਦੇ ਨਾਲ ਵੀ ਪੰਗਾ, ਹੁਣ ਗੱਲ ਕਰਨੀ ਉਹ ਪੈਣੀ ਆ। ਹਾਂ ਪਾਪੇ ਯਾਰ, ਕੀ ਕਹਿੰਦੀ ਆ ਬਹੂ? ਉਹ ਪਾਪੇ ਤੈਂ ਤਾਂ ਮੇਰਾ ਵਿਆਹ ਕਰਾ ਕੇ ਸਿਆਪਾ ਪਾਤਾ, ਤੇ ਤੇ ਇੱਕ ਬਹੂ ਨਹੀਂ ਸਾਂਭੀ ਜਾਂਦੀ। ਝਾੜੂ ਲਾ ਕੇ ਗਿਆ ਸਵੇਰੇ ਮੈਂ, ਨਾਲੇ ਕੱਪੜੇ ਧੋ ਕੇ ਗਿਆ। ਉਹ ਪਾਪੇ ਰੋਟੀ ਨਹੀਂ ਆਉਂਦੀ, ਮੈਂ ਤਰੀ ਵਾਲੀਆਂ ਭਰਿੰਡੀਆਂ ਬਣਾ ਕੇ ਗਿਆ। ਕੀ ਕੀ ਕਹਿੰਦੀ ਆ ਇਹ? ਨਹੀਂ ਖਾਂਦੀ। ਇਹਨੂੰ ਐ ਕਰ ਪਾਪੇ, ਭਰਿੰਡੀਆਂ ਭਰਿੰਡੀਆਂ ਦੇ ਦੇ, ਤਰੀ ਮੇਰੇ ਵਾਸਤੇ ਰੱਖ ਦੇ। ਉਹ ਮੈਂ ਆ ਕੇ ਖਾ ਲੂੰ ਪਾਪੇ, ਤੇ ਤੂੰ ਇੱਕ ਬਹੂ ਨਹੀਂ ਸਾਂਭਦੀ ਮੇਰੀ। ਮੈਨੂੰ ਤਾਂ ਕਦੇ ਕਦੇ ਸ਼ੱਕ ਜਿਹਾ ਲੱਗਦਾ, ਉਹ ਆਹੀ ਸ਼ੱਕ ਲੱਗਦਾ ਵੀ ਮੈਂ ਤੇਰਾ ਹੈ ਨਹੀਂ, ਤੂੰ ਨਹੀਂ ਸਵੇਰੇ ਉਰਾ ਭਰਾ ਹੋਵੇਗਾ। ਉਹ ਪਾਪੇ ਤੂੰ ਬਹੂ ਸਾਂਭ ਲਾ, ਨਹੀਂ ਜੇ ਬਾਕੀ ਫਿਰ ਰੋਟੀਆਂ ਤੰਦੂਰ ਤੇ ਤੈਨੂੰ ਲਾਉਣੀਆਂ ਪੈਣਗੀਆਂ। ਪਾਪਾ ਬਣ ਕੇ ਮੇਰੀ ਜਾਨ ਨਹੀਂ। ਚੱਲ ਠੀਕ ਆ ਪਾਪੇ, ਚੰਗਾ ਮੈਂ ਕੰਮ ਤੇ ਆ, ਡਿਊਟੀ ਤੇ। ਕਰਦੀ ਤਾਂ ਕਲੇਸ਼ ਆ ਮੇਰੀ ਬਹੂ, ਪਰ ਮੈਨੂੰ ਜਾਨ ਤੋਂ ਵੱਧ ਪਿਆਰੀ ਆ। ਆਈ ਲਵ you. ਕੰਮ ਤੇ ਚੱਲੀ ਹੁਣ ਤਾਂ। ਇਹ ਸਾਲਾ ਫੇਰ ਫੋਨ, ਇਹ ਕਿਹਦਾ ਆ ਗਿਆ? ਹੈਲੋ, ਮੈਂ ਹਾਂ ਮੈਂ ਲਾਈਨਮੈਨ ਬੋਲਦਾ। ਜੇ ਡਾਕੀਏ ਨੂੰ ਫੋਨ ਲਾਇਆ, ਡਾਕੀਏ ਬੋਲੂੰਗਾ। ਕੀ? ਅੱਛਾ ਤੂੰ ਲਾਈਨਮੈਨ ਬੋਲਦਾ, ਕੀ ਹੋ ਗਿਆ? ਉਹ ਮੇਰੇ ਤੋਂ ਆਪਦਾ ਕੰਮ ਤਾਂ ਸਾਂਭਿਆ ਨਹੀਂ ਜਾਂਦਾ, ਤੇਰਾ ਕੰਮ ਕਿੱਥੋਂ ਸਾਂਭ ਲੂੰ? ਕੀ ਕਰ ਗਿਆ? ਪਲਾਸ ਉਹ ਵਿੱਚ ਰੱਖ ਗਿਆ। ਉਹ ਯਾਰ ਮੇਰੇ ਤੋਂ ਕਾਹਨੂੰ ਕਿਸੇ ਦੀਆਂ ਤਾਰਾਂ ਜੇ ਗਲਤ ਭਿੜ ਗਈਆਂ, ਮੇਰੇ ਤਾਂ ਆਪ ਘਰਾਂ ਦੀਆਂ ਗਲਤ ਭਿੜੀਆਂ ਪਈਆਂ ਨੇ, ਪੜਾਕੇ ਪੈ ਰਹੇ ਨੇ, ਕਹਿੰਦਾ ਉਹੀ ਨਾ ਮੀਟਰ ਫਕਾ ਦੀ ਮੇਰੇ ਤੋਂ। ਜੇ ਤੂੰ ਤੇਰੀ ਘਰ ਵਾਲੀ ਦੀ ਸਹੁੰ ਖਾਨਾ ਨਾ, ਚੱਲ ਫੇਰ ਤਾਂ ਮੈਂ ਤੇਰੇ ਕੰਪਲੇਂਟਾਂ ਦੂਰ ਕਰ ਦੂੰਗਾ। ਅੱਜ ਚੱਲ ਡਾਕੀਆ ਲਾਈਨਮੈਨ ਹੀ ਸੀ। ਚੱਲ ਠੀਕ ਆ, ਚੰਗਾ, ਮੇਰਾ ਨੰਬਰ ਦੇ ਦੀ ਜੇ ਕੋਈ ਕੰਪਲੇਂਟ ਆਈ। ਓਕੇ।
ਪਾਪੇ ਦਾ ਫੋਨ ਆ ਗਿਆ। ਹੈਲੋ, ਹਾਂ ਪਾਪੇ, ਕੀ ਬਾਤ ਚੜ ਗਈ? ਐਂ ਕਰ ਪਾਪੇ, ਹੁਣ ਤੇਤੋਂ ਤਾਂ ਬਹੂ ਸੰਭੀ ਨਹੀਂ, ਹੁਣ ਮੈਂ ਹੀ ਕੰਮ ਕਰਦਾ। ਮੈਂ ਵਿਚੋਲੇ ਦੇ ਪਿੰਡ ਆਇਆ ਹੋਇਆ, ਹੁਣੇ ਵਿਚੋਲੇ ਦੇ ਘਰੇ ਜਾ ਕੇ ਆਉਣਾ। ਤੂੰ ਕਿਹੜਾ ਫੋਨ ਰੱਖ, ਤੇਤੋਂ ਮੇਰੀ ਬਹੂ ਨਹੀਂ ਰੋਕੀ, ਹੁਣ ਮੈਂ ਰੋਕ ਕੇ ਦਿਖਾਉਣਾ। ਹੁਣ ਮੈਂ ਦੇ ਕੇ ਆਉਣਾ ਵਿਚੋਲੇ ਨੂੰ ਪ੍ਰਸਾਦ, ਮੈਨੂੰ ਤਾਂ ਫੌਜਣ ਨੇ ਦੇਤਾ, ਹੁਣ ਵਿਚੋਲੇ ਨੂੰ ਮੈਂ ਦਊਂ।
ਬਾਪੂ, ਲੋਕਾਂ ਦੇ ਰਿਸ਼ਤੇ ਕਰਾਉਣਾ, ਮੇਰਾ ਵੀ ਰਿਸ਼ਤਾ ਰਿਸ਼ਤਾ ਕਰਾ ਦੇ ਕਿਤੇ।
ਉਹ ਕੋਈ ਕੰਮ ਵੀ ਕਰੇਗਾ ਜਾਂ ਪਹਿਲੇ ਹੀ ਰਿਸ਼ਤਾ ਕਰਾ ਦਈਏ ਤੇਰਾ?
ਪਹਿਲੇ ਹੀ ਕਰਾ ਦੇ ਤੂੰ।
ਲੈ ਪਹਿਲੇ ਹੀ ਕੀ, ਤਾਈ ਤਾਂ ਪਹਿਲੇ ਹੀ ਵਿਆਹ ਤੇ ਚੜੀ ਹੋਈ ਆ।
ਕੋਈ ਨਹੀਂ, ਤਾਰਦਾ ਏ।
ਕਿੱਥੇ ਦਾ ਕੋਈ ਕੰਮ ਕੁੰਮ ਦਾ ਲੱਗ।
ਬਾਪੂ, ਤੂੰ ਰਿਸ਼ਤਾ ਕਰਾਏ ਯਾਰ।
ਪਹਿਲਾਂ ਕੰਮ ਦਾ ਲੱਗ।
ਕੰਮ ਦੀ ਕੀ ਲੋੜ ਆ? ਤੂੰ ਰਿਸ਼ਤਾ ਕਰਾ।
ਲੈ ਤਾਈ ਕੁਝ ਖਵਾਏਗਾ ਉਹਨੂੰ?
ਉਹ ਜਿਹੜਾ ਕੁਛ ਆਪਾਂ ਖਾਂਦੇ ਆ, ਉਹੀ ਉਹ ਖਾਊਗੀ।
ਇੱਕ ਆ ਵਿਚੋਲਾ ਵੀ ਨਾ ਸੱਤਵੀਂ ਮੰਜ਼ਿਲ ਤੇ ਰਹਿ ਰਿਹਾ ਆ, ਥੱਲੇ ਦਾ ਇਹਨੂੰ ਲੱਗਦਾ ਲੋਕ ਹੱਥ ਉੱਤੇ ਫੇਰ ਦੇਣਗੇ। ਡਿੱਗ ਗਿਆ ਤੇ ਘਰੇ ਬੈਠਾ ਮੈਂ, ਮੇਰਾ ਰਿਸ਼ਤਾ ਕਰਾ ਕੇ ਦਿੰਦੇ ਬੜੇ ਚੰਦ ਚਾਰ ਤੇ।
ਉਹ ਕੀ ਹੋ ਗਿਆ?
ਉਹ ਹੋ ਗਿਆ ਕੀ, ਅੱਜ ਤੱਕ ਜਵਾਕ ਦਾ ਮੂੰਹ ਨਹੀਂ ਦੇਖਿਆ ਮੈਨੇ।
ਉਹ ਛੇ ਮਹੀਨੇ ਤਾਂ ਹੋਏ ਆ ਜੇ ਵਿਆਹ ਨੂੰ। ਉਹ ਪੁੱਤ ਸਾਲ ਲੱਗਦਾ ਸਾਲ।
ਉਹ ਸਾਲ ਨੂੰ ਕੀ ਕਰੂੰਗਾ, ਤੀਏ ਦਿਨ ਤਾਂ ਉਹ ਆਪਣੀ ਬੱਸ ਚੜ ਜਾਂਦੀ ਐ।
ਉਹ ਤੇਰੇ ਬਾਪੂ ਨੂੰ ਦੱਸਿਆ ਤਾਂ ਹੈ ਵੀ ਥਾਂ ਥਾਂ ਤੇ ਮੂੰਹ ਮਾਰਦੀ ਆ ਉਹ।
ਹੈਂ, ਤੈਂ ਮੇਰੇ ਨਾਲ ਧੋਖਾ ਕੀਤਾ।
ਹੋਰ ਚੱਲ ਕੋਈ ਨੀ ਧੋਖਾ, ਚੱਲ ਉਹ ਉਹ ਜੋ ਹੋਇਆ ਸੋ ਹੋਇਆ। ਤੂੰ ਮੇਰੇ ਮੁੰਡੇ ਨੂੰ ਕੰਮ ਕੁੰਮ ਲਵਾ ਕਿਤੇ।
ਹੂੰ ਕੰਮ ਨੂੰ ਕੀ ਮੈਂ ਐਸਡੀਓ ਲੱਗੇ ਆ?
ਲਵਾ ਦੇ ਯਾਰ, ਤੂੰ ਸਾਰਾ ਕੁਝ ਕੰਮ ਕਰਦਾ ਹੈ।
ਇਹ ਕੰਮ ਕਰ ਲੇਗਾ
ਹਾਂ ਹਾਂ, ਜਿਹੜਾ ਮਰਜੀ।
ਮੇਰੇ ਨਾਲ?
ਮੈਂ ਕਹਿੰਦਾ ਤੂੰ ਟੈਨਸ਼ਨ ਨਾ ਲੈ।
ਖੱਬੇ ਤੇ ਚਰਚਾ ਕਰੇਗਾ?
ਲੈ ਟੈਂਕੀ ਤੇ ਚੜ ਜੀਏ।
ਹਾਂ, ਲਾਈਨਮੈਨ ਗਿਆ ਹੋਇਆ ਛੁੱਟੀ ਤੇ, ਇਹਨੂੰ ਕੰਮ ਲਵਾ ਦੇਣਾ ਮੈਂ।
ਅੱਛਾ। ਅੱਛਾ।
ਹਾਂ, ਇਹ ਮੇਰੇ ਨਾਲ ਦੋ ਕੰਮ ਸਾਂਭੇ ਹੋਏ ਨੇ ਨਾ ਮੈਨੇ।
ਅੱਛਾ।
ਮੈਂ ਨਾ ਇੱਕ ਮਿੰਟ ਤੁਸੀਂ ਉਰੇ ਬੈਠੋ, ਮੈਂ ਸਾਹਿਬ ਨਾਲ ਲੈਣ ਦੇਣ ਦੀ ਗੱਲ ਕਰਦਾ ਮਾੜੀ ਜੀ।
ਹਾਂ,
ਅੱਛਾ।
ਹਾਂ, ਤੁਸੀਂ ਬੈਠੋ ਉਰੇ,
ਜ਼ਰੂਰੀ ਆ, ਜ਼ਰੂਰੀ ਆ ਬਾਪੂ, ਜ਼ਰੂਰੀ ਆ ਉਹ।
ਅੱਛਾ।
ਗੱਲ ਨਾ ਸੁਣ ਲਿਓ ਮੇਰੀ ਕੋਈ।
ਹਾਂ।
ਹਾਂ, ਸੌ ਪਰਦੇ ਦੀ ਗੱਲ ਹੁੰਦੀ ਆ। ਇੱਥੇ ਲੰਘ ਗਿਆ ਰਾਜੂ ਕਬਾੜੀਆ ਆ ਲੱਗ। ਹੈਲੋ, ਹਾਂ ਰਾਜੂ ਕਬਾੜੀਆ, ਮੈਂ ਡਾਕੀਆ ਬੋਲਦਾ ਹੈਂ। ਆਪਾਂ ਕੰਮ ਕਰਨਾ ਚੋਰੀ ਦਾ ਦੁਬਾਰਾ, ਤਾਰਾਂ ਤੂਰਾਂ ਵੱਢਿਆ ਕਰਾਂਗੇ ਹੁਣ, ਰਾਤ ਨੂੰ ਨਹੀਂ ਦਿਨ ਚ ਵੱਢਿਆ ਕਰਾਂਗੇ। ਪਰਵਾਹ ਕਾਹਦੀ ਆ, ਸਰਕਾਰ ਆਪਣੀ ਐ। ਹੈਂ, ਤੂੰ ਮੈਨੂੰ ਰੇਟ ਦੱਸ ਕਿੰਨਾ ਕਿੰਨਾ? ਨਹੀਂ ਨਹੀਂ, ਸਹੀ ਸਹੀ ਰੇਟ ਲਾ ਲਾ। ਦੇਖ ਮੈਂ ਕੰਮ ਸ਼ੁਰੂ ਕਰ ਰਿਹਾ ਤਾਰਾਂ ਦਾ, ਮੈਂ ਬੰਦਾ ਦਿਹਾੜੀ ਤੇ ਰੱਖ ਰਿਹਾ, ਇੰਨੇ ਕੁ ਪੈਸੇ ਨਾਲ ਕੀ ਬਣੂਗਾ? ਚੱਲ ਠੀਕ ਆ, ਵਾਧਾ ਘਾਟਾ ਕਰ ਲਿਆ ਕਰਾਂਗੇ, ਠੀਕ ਆ। ਐਂ ਕਰੀ ਪੰਜ ਹਜ਼ਾਰ ਦਾ ਨੋਟ ਮੇਰੇ ਵਾਸਤੇ ਸਾਂਭ ਕੇ ਰੱਖੀ। ਹੈਲੋ, ਆ ਪੈਸੇ ਵਾਰੀ ਸੜੀ ਪਤਾ ਨਹੀਂ ਕੀ ਦਿੱਕਤ ਹੋਈ ਜਦ ਇਹ ਵੀ ਫੋਨ ਕੱਟ ਗਿਆ। ਚੱਲ ਉੱਧਰ ਗੱਲ ਕਰਦਾ ਜਾ ਕੇ ਮੈਂ।
ਮੇਰੀ ਗੱਲ ਹੋ ਗਈ ਵਿਚੋਲਿਆ ਵੱਡੇ ਸਾਹਿਬ ਨਾਲ।
ਅੱਛਾ। ਅੱਛਾ।
ਰੁਪਈਆ ਪੰਜਾਹ ਹਜ਼ਾਰ ਮੰਗਦਾ ਉਹ।
ਪੰਜਾਹ ਹਜ਼ਾਰ?
ਨੌਕਰੀ ਵੀ ਸਰਕਾਰੀ ਝਾੜੂੰਗਾ ਹੈ।
ਯਾਰ ਜ਼ਿਆਦਾ ਨਹੀਂ ਹੈਗਾ?
ਫਿਰ ਤੁਹਾਡੀ ਮਰਜ਼ੀ ਆ।
ਉਹ ਬਾਪੂ ਦੇ ਦੇ ਪੰਜਾਹ ਹਜ਼ਾਰ, ਸਰਕਾਰੀ ਨੌਕਰੀ ਲੱਗ ਗਿਆ ਮੈਂ, ਉਹ ਮੇਰਾ ਵਿਆਹ ਹੋ ਜੂ।
ਉਹ ਯਾਰ ਜ਼ਿਆਦਾ ਹੈ। ਉਹ ਜ਼ਿਆਦਾ ਯਾਰ, ਪਹਿਲੇ ਹੀ ਜ਼ਮੀਨ ਗਹਿਣੇ ਤੇ ਆ।
ਪੰਜਾਹ ਹਜ਼ਾਰ ਤੂੰ ਦੇ ਦੇ, ਕੁਝ ਨਹੀਂ, ਉਹ ਬਾਪੂ ਵਿਆਹ ਹੋ ਜੂ ਯਾਰ ਮੇਰਾ ਯਾਰ।
ਉਹ ਨਹੀਂ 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 ਯਾਰ, ਖੜ ਜਾ ਖੜ ਜਾ ਫਿਰ।
ਉਹ ਮੈਂ ਜਾਣਾ, ਮੈਨੂੰ ਕੰਮ ਆ ਯਾਰ, ਤੁਸੀਂ ਦੱਸ ਦਿਓ।
ਯਾਰ ਇੱਕ ਮਿੰਟ, ਉਹ ਗੱਲ ਸੁਣ, ਚਾਹ ਪਾਣੀ ਪੀ ਕੇ ਜਾਈ ਨਾਲੇ ਯਾਰ, ਗੱਲ ਕਰਦੇ ਆ ਪੂਰੀ।
ਹਾਂ ਹਾਂ।
ਯਾਰ ਵੀਹ ਜੇ ਤਾਂ ਕਰ ਲਾ ਜੈ ਜੂਜ।
ਵੀਹ ਚ
ਬਾਪੂ ਦੇ ਦੇ ਯਾਰ, ਤੂੰ ਪੰਜਾਹ ਦੇ ਦੇ ਯਾਰ।
ਉਹ ਖੜ ਜਾ।
ਨਹੀਂ, ਵੀਹ ਚ ਗੱਲ ਨਹੀਂ ਬਣਨੀ ਹੈਗੀ।
ਉਹ ਯਾਰ ਕਰ ਲਾ ਯਾਰ ਸਹੀ ਸਹੀ ਯਾਰ, ਜ਼ਮੀਨ ਵੀ ਗਹਿਣੇ ਤੇ ਆ ਨਾ।
ਤੁਸੀਂ ਐਂ ਕਰੋ ਨਾ, ਵੀਹ ਸਵੇਰੇ ਦੇ ਦਿਓ, ਨੌਕਰੀ ਜਦੀ।
ਅੱਛਾ। ਅੱਛਾ।
ਪਹਿਲੇ ਤਿੰਨ ਚਾਰ ਦਿਨ ਤਾਂ ਟ੍ਰੇਨਿੰਗ 'ਚ ਲੱਗਣਗੇ ਇਹਦੇ, ਤਾਰਾਂ ਤੂਰਾਂ ਦੇਖਾਂਗੇ ਵੀ ਇਹ ਵੱਢ ਵੁੱਢ ਲੈਂਦਾ ਕਿਉਂ, ਕਿਤੇ ਉਹੀ ਕਰੰਟ ਵਾਲੀ ਤਾਰ ਨੂੰ ਹੱਥ ਪਾ ਲਏ ਇਹ।
ਅੱਛਾ। ਅੱਛਾ। ਹਾਂ।
ਤੇ ਬਾਕੀ ਪੈਸੇ ਪੱਕੇ ਹੋਣ ਤੋਂ ਬਾਅਦ।
ਯਾਰ ਚੱਲ ਉਹ ਉਹ ਨਹੀਂ ਨਹੀਂ ਯਾਰ, ਚੱਲ ਯਾਰ ਤੂੰ ਯਾਰ।
ਠੀਕ ਆ ਬਾਪੂ, ਠੀਕ ਆ, ਮੇਰਾ ਵਿਆਹ ਹੋ ਜੂ ਬਾਪੂ।
ਨਹੀਂ, ਮੈਨੂੰ ਕੰਮ ਆ, ਮੈਂ ਚੱਲਿਆ।
ਉਹ ਨਹੀਂ ਯਾਰ, ਸਹੀ ਸਹੀ ਦੱਸ ਯਾਰ।
ਹੂੰ ਯਾਰ ਦੇਖ ਲੈ ਵਿਚੋਲਿਆ, ਜੇ ਮੁੰਡਾ ਨੌਕਰੀ ਲਵਾਉਣਾ ਨਹੀਂ, ਮੇਰੀ ਮਗਰ ਦਾ ਲੋਕ ਐਂ ਫਿਰਦੇ ਨੇ ਜਿਵੇਂ ਰਾਸ਼ਨ ਕਾਰਡ ਦੇ ਕਾਰਡ ਕਰਾਉਣੇ ਹੁੰਦੇ ਨੇ
ਉਹ ਯਾਰ ਬਾਪੂ ਦੇ ਦੇ ਯਾਰ ਤੂੰ ਯਾਰ।
ਉਹ ਪੱਚੀ ਕਰ ਲਾ ਯਾਰ, ਪੱਚੀ ਚ।
ਸਰਪੰਚ ਹੈ।
ਨਹੀਂ ਬਾਪੂ।
ਪੱਚੀ ਚ।
ਪੱਚੀ ਪੱਕਾ?
ਹਾਂ ਪੱਕਾ ਪੱਕਾ।
ਲੈ ਆਈ ਸਵੇਰੇ ਪੱਕਾ।
ਸੈਲਰੀ ਫਿਰ ਕਿੰਨੀ ਆ, ਤਨਖਾਹ ਕਿੰਨੀ ਦੇਗਾ?
ਤੁਹਾਨੂੰ ਕਿਹਾ ਤਿੰਨ ਮਹੀਨੇ ਤਾਂ ਇਹ ਤੋਂ ਕੰਮ ਕਰਾਉਣਾ ਫ੍ਰੀ।
ਅੱਛਾ, ਕਰ ਲੇਗਾ ਫਿਰ?
ਹਾਂ ਹਾਂ ਬਾਪੂ ਯਾਰ।
ਸਾਈਕਲ ਤੇ ਭੇਜ ਦਿਆ ਕਰੀ ਇਹਨੂੰ, ਸਾਈਕਲ ਤੇ।
ਸਾਈਕਲ ਸਾਈਕਲ ਚਲਾ ਲੇਗਾ ਨਾ?
ਹਾਂ ਹਾਂ ਚਲਾ ਲਾਂਗੇ।
ਹਾਂ, ਇਹਨੂੰ ਰੋਟੀ ਪਾਣੀ ਮੈਂ ਦਊਂਗਾ, ਉਹਦੀ ਬਾਅਦ ਚ ਫਿਰ ਇਹ ਤਨਖਾਹ ਬੰਨਾਂਗੇ ਕਿੰਨੀ ਬੰਨਣੀ ਆ।
ਬਾ ਠੀਕ। ਅੱਛਾ। ਬਾ ਠੀਕ ਆ।
ਠੀਕ ਹੈ, ਸਵੇਰੇ ਪੱਕਾ?
ਬਾ ਠੀਕ ਆ। ਹਾਂ ਸਵੇਰੇ ਪੱਕਾ।
ਚਲੋ ਠੀਕ ਆ।
ਕਿੰਨੇ ਵਜੇ ਆ ਰਿਹਾ ਫਿਰ?
ਸਵੇਰੇ ਅੱਠ ਵਜੇ ਨੂੰ ਭੇਜਦੀ, ਅੱਠ ਵੱਜ ਕੇ ਇੱਕ ਮਿੰਟ ਹੋ ਗਿਆ ਨਾ, ਫੇਰ ਮੁੰਡਾ ਕੋਈ ਹੋਰ ਰੱਖ ਲੈਣਾ ਸੀ।
ਹਾਂ। ਬਾ ਠੀਕ ਆ, ਸਵੇਰੇ ਸਾਜਰੇ ਉੱਠਦੀ ਉੱਠਦੀ ਸਵੇਰੇ ਪੱਕਾ।
ਬਾਪੂ ਮੈਂ ਟਾਈਮ ਨਾਲ ਜਾਊਂ। ਹਾਂ
ਹਾਂ ਬਸ ਸਵੇਰੇ ਆ। ਉਹ ਆਇਆ, ਚਾਹ ਪਾਣੀ ਪਿਲਾਈਏ ਯਾਰ।
ਬਸ ਲੈ ਵੀ ਵਿਚੋਲੇ ਨੇ ਲਾਈ ਆਪਾਂ ਨੂੰ ਚੇਪੀ, ਆਪਾਂ ਲਾਤੀ ਇਹਨੂੰ ਚੇਪੀ, ਆਪਣਾ ਬਣ ਗਿਆ ਪੱਚੀ ਹਜ਼ਾਰ ਰੁਪਇਆ। ਬਾਕੀ ਵੇਚਾਂਗੇ ਤਾਰਾਂ, ਦੇਖੀ ਆਪਣੇ ਆਉਣਗੇ ਬਾਰਾਂ ਨਿਆਰਾਂ। ਆਪਾਂ ਚੱਲੇ ਘਰ ਨੂੰ। ਲੈ ਵੀ ਜੇ ਅੱਜ ਵਿਚੋਲੇ ਦਾ ਮੁੰਡਾ ਆ ਗਿਆ ਤਾਂ ਆਪਣਾ ਤਾਂ ਪੱਚੀ ਹਜ਼ਾਰ ਰੁਪਇਆ ਵੱਟ ਤੇ ਆ, ਨਾਲੇ ਤਾਰਾਂ ਇੱਕ ਦੋ ਤਾਰਾਂ, ਫੇਰ ਆਥਣੇ ਕਰਾਂਗੇ ਪਾਲਟੀ। ਬਹੂ ਤਾਂ ਗਈ ਆ, ਫਿਰ ਰੋਟੀਆਂ ਤਾਂ ਆਪੇ ਢਾਬੇ ਤੋਂ ਚੱਲਣਗੇ ਅੱਜ। ਦੇਖਦੇ ਆ, ਕਰਦੇ ਆ ਵੇਟ।
ਚੜ੍ਹ ਕੇ ਆਪਾਂ ਵੀ ਨੌਕਰੀ ਤੇ, ਹੁਣ ਤਾਂ ਆਪਾਂ ਵੀ ਰਨ ਵਾਲੇ ਹੋ ਜਾਵਾਂਗੇ। ਚੱਲੀਏ, ਟਾਈਮ ਹੋ ਗਿਆ ਡਿਊਟੀ ਦਾ।
ਆ ਗਿਆ ਫਿਰ ਮੁੰਡਿਆ, ਸਮਾਨ ਲਿਆਂਦਾ ਮੇਰਾ?
ਹਾਂਜੀ ਹਾਂਜੀ ਆ ਗਏ। ਹਾਂ ਹਾਂ ਲਿਆਂਦਾ।
ਕੋਈ ਦੇਖ ਨਾ ਲਵੇ, ਇਹ ਚ ਪਾ ਦੇ, ਸਾਹਿਬ ਨੂੰ ਦੇ ਕੇ ਆਉਣੇ ਨੇ। ਪੂਰੇ ਨੇ ਪੱਚੀ।
ਪੱਚੀ ਮੈਂ ਨਾ ਪੂਰੇ।
ਆ ਚੱਕ, ਕੰਮ ਲਾ ਰਿਹਾ ਹੁਣ ਤੈਨੂੰ ਮੈਂ ਇੱਕ।
ਦੱਸੋ।
ਆ ਤਾਰ ਦਿੰਦੀ ਆ ਨਾ?
ਉਤਲੀ?
ਨਹੀਂ, ਆ ਥੱਲੇ ਵਾਲੀ ਦੀ ਗੱਲ ਕਰ ਰਿਹਾ ਮੈਂ।
ਹਾਂ ਹਾਂ ਦਿਖ ਗਈ।
ਇਹ ਖਰਾਬ ਆ, ਇਹ ਨਵੀਂ ਪਾਉਣੀ ਆ।
ਪਾ ਦਿੰਦੇ ਆ।
ਇਹਨੂੰ ਤਾਰਨਾ, ਉਹ ਜੋੜ ਖੋਲ ਫਟਾਫਟ, ਚੱਲ ਮੱਲ ਬਣ ਕੇ।
ਜ਼ਰੂਰ ਆ।
ਆਲਾ ਤਾਰ ਤੀ ਤਾਰ ਆਪਾਂ।
ਇਹ ਤਾਰ ਤਾਰਤੀ, ਇਹਨੂੰ ਹੱਥੀ ਪਈ ਰਹਿਣ ਦੇ। ਮੈਂ ਆਇਆ ਇੱਕ ਉਹ ਕੰਮ ਮੀਟਰ ਠੀਕ ਕਰਨਾ, ਚਲੀਏ?
ਚੱਲ।
ਚੱਲ, ਘਬਰਾਉਣਾ ਨਹੀਂ ਹੈਗਾ ਬਿਲਕੁਲ ਵੀ।
ਨਾ ਆਪਾਂ ਖਬਰ ਦੇਣੀ, ਤੂੰ ਰਿਸ਼ਤਾ ਉਹ ਕਰਾ ਮੇਰਾ।
ਹਾਂ ਠੀਕ ਆ, ਰਿਸ਼ਤਾ ਵੀ ਤੇਰਾ ਮੈਂ ਕਰਵਾ ਦੂੰਗਾ।
ਹਾਂ, ਬਾਪੂ ਦਾ ਯਾਰ ਆਪਣਾ ਕਰਾਉਂਦਾ ਨਹੀਂ ਆ।
ਗੱਲ ਸੁਣ, ਉਰੇ ਆ, ਉਰੇ ਕਿੱਧਰ ਚੱਲਿਆ?
ਹਾਂ, ਆ ਗਈ।
ਆ ਜਿਹੜੀ ਤਾਰ ਜੀ ਜਾਂਦੀ ਆ ਨਾ, ਇਹ ਵੀ ਤਾਰ ਨਹੀਂ ਆ।
ਹਾਂ, ਪੜਦਾ
ਹਾਂ ਹਾਂ ਹਾਂ,
ਸਾਈਡ ਤੇ ਹੋਇਆ ਫਿਰ ਤੂੰ।
ਤਾਰ ਲਾ, ਤਾਰ ਲਾ।
ਤਾਰ ਲਿਆ ਮੈਂ।
ਲੱਗਦਾ ਮਾਲਕ ਆ ਗਿਆ ਕਿ ਮੀਟਰ ਵਾਲਾ, ਚੱਲਣ ਦੇ। ਮੈਂ ਆਇਆ ਪਾਣੀ ਲੈ ਕੇ।
ਬੇਲੀ ਮੁੜੇ ਹੀ
ਆ ਕੀ ਕਰਦਾ?
ਮੀਟਰ ਸੈੱਟ ਕਰ ਰਿਹਾ।
ਉਹ ਤੂੰ ਮੀਟਰ ਸੈੱਟ ਕਰਦਾ? ਪਿਛਲੀ ਵਾਰ ਵੀ ਤੂੰ ਤਾਰ ਵੱਢ ਕੇ ਲੈ ਗਿਆ ਤਾਂ।
ਹੋਰ ਓਏ ਨਹੀਂ, ਮੀਟਰ ਸੈੱਟ ਕਰ ਰਿਹਾ ਮੈਂ।
ਮੈਨੂੰ ਪਤਾ ਨਹੀਂ, ਪਿਛਲੀ ਵਾਰ ਵੀ ਤੂੰ ਤਾਰ ਵੱਢ ਕੇ ਲੈ ਗਿਆ ਤਾਂ ਹੈ।
ਓਏ ਕੀ ਹੋ ਗਿਆ? ਓਏ ਮਰਵਾਤਾ ਓਏ ਡਾਕੀ ਨੇ, ਮਰਵਾਤਾ। ਉਹ ਮੈਨੂੰ ਤਾਂ ਇਹ ਡਾਕੀ ਨੇ ਨੌਕਰੀ ਲਵਾਇਆ ਤੂੰ।
ਤਾਰਾਂ ਵੱਢਣ ਦੀ ਹੈ।
ਨਹੀਂ ਨਹੀਂ ਨਹੀਂ।
ਇਹ ਫੌਜਣ ਦੀ ਘਰ ਲੱਗਦਾ, ਹਾਊਸ ਨੰਬਰ ਪੱਚੀ। ਫੌਜਣੇ ਘਰੀ ਆ?
ਉਹ ਕੌਣ ਹੈ ਬਈ?
ਮੈਂ ਜੀ ਡਾਕੀਆ।
ਆ ਜਾ, ਆ ਜਾ, ਘਰੀ ਆ, ਲੰਘਿਆ ਆ ਜਾ ਅੰਦਰ।
ਆ ਤੁਹਾਡਾ ਇੱਕ ਕਬਾੜ ਦਾ ਚਿੱਠੀ ਪੱਤਰ ਜਿਹਾ ਆਇਆ ਸੀ।
ਵੇ ਕਬਾੜ ਕਹਿਣਾ ਚਿੱਠੀ ਨੂੰ?
ਉਹ ਵੀਹ ਪਿੰਡਾਂ ਦਾ ਕਬਾੜ ਥੱਪਦਾ, ਮੈਨੂੰ ਲੱਭ ਕੀ ਦਊਂਗਾ? ਤਾਂ ਇਹਦਾ ਪਾਣੀ ਵੀ ਨਹੀਂ ਪੁੱਛਿਆ ਭਾਈ।
ਦਵਾ ਤੈਨੂੰ ਪਾਣੀ, ਪਹਿਲਾਂ ਚਿੱਠੀ ਦੇ ਤੂੰ ਜਿਹੜੇ ਕੰਮ ਨੂੰ ਆਇਆ।
ਉਹ ਤੇਰੇ ਫੌਜੀ ਦੀ ਆਈ ਹੋਊਗੀ,
ਆਹੋ ਕੱਢ ਵੇ, ਫੌਜੀ ਦੀ ਆਈ ਹੋਣੀ ਆ।
ਲੱਭ ਕੇ ਦਿੰਨਾ। ਕੋਈ ਤਾਰ ਤੂਰ ਤਾਂ ਨਹੀਂ ਟੇਢੀ? ਤਾਰਾਂ ਵੀ ਸਿੱਧੀਆਂ ਕਰਦਾ, ਅੱਜ ਲਾਈਨਮੈਨ ਛੁੱਟੀ ਤੇ ਆ।
ਮੈਂ ਤੇਰੀ ਤਾਰ ਨਾ ਕਿਤੇ ਟੇਢੀ ਕਰਦਾ, ਜਿਹੜੇ ਕੰਮ ਨੂੰ ਆਇਆ ਪਹਿਲਾਂ ਉਹ ਕਰ, ਹੋਰ ਨਾ ਖਾ ਲਈ ਤਨੇ ਸੜੀਆਂ।
ਓਏ ਮੈਂ ਲੱਭ ਲਾਂ ਚਿੱਠੀ, ਕਿਹੜੇ ਨਾਮ ਤੇ ਆ ਤੁਹਾਡਾ, ਕਿਤੇ ਗਲਤ ਨਾ ਆ ਜਾ। ਉਹੀ ਪਿਛਲੀ ਵਾਰੀ ਵੀ ਛਿੱਤਰ ਜੇ ਖਾ ਕੇ ਵਗ ਗਿਆ ਸੀ।
ਹੁਣ ਤੂੰ ਮੇਰੇ ਤੋਂ ਵੀ ਖਾਏਗਾ?
ਉਹ ਦਮ ਰੱਖ, ਐਡੀ ਕਿੱਡੀ ਕੁ ਕਾਹਲੀ ਆ ਭਾਈ। ਹਾਂ, ਆ ਲਓ ਭਾਈ, ਤੁਹਾਡੀ ਚਿੱਠੀ ਆ ਗਈ।
ਵੇ ਆ ਤਾਂ ਫਟੀ ਆ। ਹਾਏ ਵੇ ਮੈਂ ਮਰ ਗਈ ਵੇ, ਮੇਰਾ ਖਸਮ ਮਰ ਗਿਆ। ਹਾਏ ਵੇ, ਹਾਏ ਵੇ ਰੱਬਾ, ਚਿੱਠੀ ਫਟੀ ਆ ਗਈ ਓਏ। ਹਾਏ ਵੇ ਰੱਬਾ।
ਨਹੀਂ ਮੈਂ ਮਰ ਗਈ, ਆ ਤਾਂ ਫੌਜਣ ਦੇ ਘਰੋਂ ਆਵਾਜ਼ ਆਈ ਜਾਂਦੀ, ਦੇਖਾਂ ਤਾਂ ਸਹੀ ਕੀ ਹੋ ਗਿਆ।
ਤਾਂ ਫੌਜਣ ਘਰੋਂ ਹੀ ਆਵਾਜ਼ਾਂ ਆ ਰਹੀਆਂ ਨੇ।
ਹਾਏ ਵੇ ਮੈਂ ਮਰ ਗਈ, ਹਾਏ ਵੇ ਰੱਬਾ, ਮੈਨੂੰ ਛੱਡ ਗਿਆ। ਹਾਏ ਨੀ ਮੈਨੂੰ ਛੱਡ ਗਿਆ। ਹਾਏ ਮੈਂ ਮਰ ਗਈ ਰੱਬਾ, ਹਾਏ ਮੈਂ ਮਰ ਗਈ ਨੀ, ਮੇਰਾ ਖਸਮ ਛੱਡ ਗਿਆ ਨੀ ਮੈਨੂੰ।
ਫੁੱਟ ਲੈ ਕੁਛ, ਤੂੰ ਹੀ ਦੱਸ ਦੇ ਭਾਈ ਕੀ ਗੱਲ ਹੋ ਗਈ।
ਹਾਏ ਮੈਂ ਮਰ ਗਈ ਰੱਬਾ, ਹਾਏ ਵੇ, ਹਾਏ ਮੈਂ ਨਹੀਂ ਪੀਣਾ ਪਾਣੀ। ਹਾਏ ਮੈਨੂੰ ਛੱਡ ਗਿਆ। ਹਾਏ ਹਾਏ ਮੈਂ ਕੱਲੀ ਰਹਿ ਗਈ।
ਪਾਣੀ ਪੀ ਲੈਂਦਾ ਉਹ ਵੀ ਨੀ।
ਹਾਏ ਰੱਬਾ, ਹਾਏ ਓਏ, ਹਾਏ ਹਾਏ ਨੀ, ਹਾਏ
ਦੱਸ ਤਾਂ ਸਹੀ ਕੀ ਗੱਲ ਨੀ ਭਾਈ, ਦੱਸ ਤੂੰ ਹੀ ਫੁੱਟ ਲੈ ਮੂੰਹ ਤੋਂ ਕੁਛ।
ਬੋਲਣ ਦੇਊ ਤਾਂ ਹੀ ਆ ਇਹ।
ਵੇ ਮੇਰਾ ਵੇ ਮੇਰਾ ਖਸਮ ਮਰ
ਬੋਲੇਗਾ ਕੁਛ ਤਾਂ ਹੀ ਆ।
ਇਹਨੂੰ ਚੁੱਪ ਤਾਂ ਕਰਾ ਲਓ ਪਹਿਲਾਂ।
ਗਿਆ।
ਤੈਨੂੰ ਕਿਹਨੇ ਕਿਹਾ ਤੇ ਖਸਮ ਮਰ ਗਿਆ, ਦੱਸ?
ਆ ਦੇਖ, ਫਟੀ ਚਿੱਠੀ ਲਿਆਇਆ ਨੀ। ਨੀ ਫਟੀ ਚਿੱਠੀ ਤਾਂ ਹੀ ਆਉਂਦੀ ਆ ਜੇ ਕੋਈ ਛੱਡ ਜਾਂਦਾ।
ਨੀ ਭਾਈ, ਪੜ੍ਹੀ ਵੀ ਆ ਚਿੱਠੀ?
ਹਾਏ ਨੀ ਪਰ ਮੈਨੂੰ ਪਤਾ।
ਨੀ ਭੈਣੇ, ਪੜ੍ਹ ਕੇ ਦੇਖ ਲੈ।
ਹਾਏ ਨੀ ਏ ਮੈਂ ਰਹਿ ਗਈ
ਇਹਨੂੰ ਚੁੱਪ ਕਰਾਓ ਭਾਈ ਪਹਿਲਾਂ।
ਨੀ ਚੁੱਪ ਕਰ, ਗੱਲ ਸੁਣ ਲੈ, ਉਹ ਕੀ ਕਹਿੰਦਾ, ਗੱਲ ਤਾਂ ਸੁਣ ਲੈ।
ਇਕੱਲੀ।
ਪਹਿਲਾਂ ਗੱਲ ਸੁਣ, ਚਿੱਠੀ ਪੜ੍ਹ ਲੈ।
ਇਹਨੇ ਤਾਂ ਮੇਰੀ ਨਹੀਂ ਸੁਣੀ, ਜੇ ਤੁਹਾਡੀ ਕਿੱਥੇ ਸੁਣ ਲੂਗੀ ਇਹ?
ਹਾਏ ਵੇ, ਹਾਏ ਵੇ।
ਗੱਲ ਤਾਂ ਸੁਣ।
ਜੇ ਮੇਰੀ ਇਹ ਸੁਣਦੀ ਨਾ, ਹੁਣ ਰੋਣ ਦਿੰਦਾ ਮੈਂ ਇਹਨੂੰ?
ਵੇ ਭਾਈ, ਫਟੀ ਚਿੱਠੀ ਕਾਹਤੋਂ ਆਈ ਆ?
ਇਹ ਤਾਂ ਇੱਧਰ ਉੱਧਰ ਜਾਂਦੀ ਹੁੰਦੀ, ਫਟ ਗਈ ਹੋਊਗੀ ਕਿਸੇ ਦੇ ਉੱਥੇ ਕੱਢਣ ਕੁੱਢਣ ਲੱਗੇ, ਕਿਸੇ ਹੋਰ ਨੂੰ ਚਿੱਠੀ ਦਿੱਤੀ ਹੋਊਗੀ। ਮਾੜਾ ਮੋਟੇ ਨੂੰ ਦੇਖ ਤਾਂ ਲੈ, ਅਨਪੜ੍ਹ ਟੋਲਾ।
ਹੈ ਵੇ, ਕੀ ਕਹਿਣਾ ਤੂੰ?
ਤੁਸੀਂ ਅਨਪੜ੍ਹ ਟੋਲਾ, ਅਨਪੜ੍ਹ ਟੋਲਾ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਇਹ ਤਾਂ ਤੇਰਾ ਫੌਜੀ ਕਹਿ ਰਿਹਾ ਐਤਕੀ ਮੇਰੇ ਸਾਹਿਬ ਨੇ ਛੁੱਟੀ ਮਨਜ਼ੂਰ ਕਰ ਲਈ।
ਵੇ ਕੰਜਰਾ, ਤੂੰ ਪਹਿਲਾਂ ਨਹੀਂ ਦੱਸਿਆ?
ਉਹ ਮੈਂ ਤੈਨੂੰ ਦੱਸ ਰਿਹਾ, ਉਹ ਕਹਿੰਦਾ ਵੀ ਐਤਕੀ ਸਾਹਿਬ ਨੇ ਤਿੰਨ ਮਹੀਨੇ ਦੀ।
ਵੇ ਮੈਂ ਇੰਨਾ ਰੋਈ, ਇੰਨੇ ਬੈਣ ਪਾਏ, ਪਰਾਂ ਮਰ, ਤੇਰਾ ਬੇੜਾ ਗਰਕ ਹੋ ਜੇ।
ਆ ਮੇਰੀ ਸੁਣੀ ਤੀ ਤੈਨੇ?
ਜਿਉਂਦੇ ਨੂੰ ਮਰਵਾਤਾ।
ਉਹ ਦਮ ਰੱਖ ਤੂੰ ਸੁਣ ਲੈ। ਕਹਿੰਦਾ ਮੈਂ ਐਤਕੀ ਆ ਰਿਹਾ ਛੁੱਟੀ ਤਿੰਨ ਮਹੀਨੇ ਦੀ। ਤਿੰਨ ਮਹੀਨੇ ਚ ਕਹਿੰਦਾ ਦਸੰਬਰ ਦੇ ਵਿੱਚ ਆਪਾਂ ਰੋਹਤਾਂਗ ਬਰਫ਼ ਦੇ ਵਿੱਚ ਜਾਣਾ। ਫੌਜੀ ਕਲੰਨੇ ਹੁੰਦੇ ਨੇ, ਬਰਫ਼ ਤਾਂ ਉਰੇ ਹੀ ਪੈਣੀ, ਉੱਥੇ ਜਾਊਗਾ।
ਵੇ ਬਕਵਾਸ ਨਾ ਕਰ ਵੇ, ਫੌਜੀ ਨੂੰ ਮੇਰੇ ਨੂੰ ਐਂ ਕਹਿਣਾ।
ਐਂ ਕਰ, ਦੋ ਸੌ ਰੁਪਿਆ ਦੇ।
ਕਾਹਦਾ ਦੋ ਸੌ ਰੁਪਏ? ਜੁੱਤੀ ਦੇਖੀ ਆ ਤੂੰ?
ਇਹ ਤਾਂ ਸਾਲੇ ਪੈਸਿਆਂ ਦੀ ਵਾਰੀ ਤੱਕ ਨੇ ਭੱਜ ਲੈਂਦੇ ਨੇ।
ਫੜ ਲਓ ਨੀ ਮੇਰੇ ਪਿਓ ਦੇ ਸਾਲੇ ਨੂੰ, ਫੜ ਲਓ।
ਫੜ ਲੋ ਇਹਨੂੰ, ਫੜ ਲੋ ਇਹਨੂੰ। ਦੱਸੋ ਪਤਾ ਇਹਨੂੰ। ਹੈਲੋ, ਸਤਿ ਸ਼੍ਰੀ ਅਕਾਲ ਗਾਇਸ। ਉਮੀਦ ਹੈ ਕਿ ਤੁਹਾਨੂੰ ਸਾਡੀ ਇਹ ਵਾਲੀ ਵੀਡੀਓ ਵੀ ਬਹੁਤ ਹੀ ਅੱਛੀ ਲੱਗੀ ਹੋਏਗੀ। ਪਹਿਲਾਂ ਅਸੀਂ ਸੈਡ ਵੀਡੀਓਜ਼ ਕੀਤੀਆਂ ਸੀ, ਲੇਕਿਨ ਹੁਣ ਅਸੀਂ ਇੱਕ ਫਨੀ ਵੀਡੀਓ ਲੈ ਕੇ ਆਏ ਹਾਂ। ਸਾਨੂੰ ਉਮੀਦ ਹੈ ਤੁਹਾਨੂੰ ਬਹੁਤ ਹੀ ਵਧੀਆ ਲੱਗੇਗੀ। ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਔਰ ਹਾਂ, ਪਲੀਜ਼ ਸ਼ੇਅਰ ਜ਼ਰੂਰ ਕਰਿਓ। ਜਿੰਨਾ ਹੋ ਸਕਦਾ ਸ਼ੇਅਰ ਕਰਿਓ ਇਸ ਨੂੰ, ਠੀਕ ਹੈ? Thank you.
ਜ਼ਰੂਰ ਕਰਿਓ ਸ਼ੇਅਰ ਜੀ, ਤਾਂ ਹੀ ਹੌਸਲਾ ਵੱਧਦਾ ਸਾਡਾ ਵੀ। ਅਗਲੀ ਵਾਰ ਇੱਕ ਸਾਈਡ ਵੀਡੀਓ ਲੈ ਕੇ ਆ ਰਹੇ ਹਾਂ।
ਕਮੈਂਟਾਂ 'ਚ ਜ਼ਰੂਰ ਦੱਸਿਓ ਜੀ।
ਜੀ ਜੀ।
ਬਾਏ।